ਉੱਪਰ ਇਕੱਠੇ ਹੋਏ ਆ ਦੇ ਹੁਣ ਇੱਥੇ।
ਲਓ ਵੀ ਦੋਸਤੋ।
ਚਲਾ ਲਾ, ਚਲਾ ਲਾ। italy ਵਾਲੇ ਚੋਬਰ ਇਕੱਠੇ ਹੋ ਗਏ ਬਾਈ।
ਹਾਂ ਵੀ ਦੋਸਤੋ, ਲਓ ਜੀ, ਹੁਣ ਸਾਲ ਦਾ ਕੁਛ ਕੁ ਸਮਾਂ ਰਹਿ ਗਿਆ, ਜੋ ਆਖਰੀ ਸਮਾਂ, ਕੁਛ ਕੁ ਮਿੰਟਾਂ ਦੇ ਵਿੱਚ ਸਾਲ ਦਾ ਆਖਰੀ ਸਮਾਂ ਖਤਮ ਹੋਣ ਜਾ ਰਿਹਾ, ਨਵਾਂ ਸਾਲ ਸ਼ੁਰੂ ਹੋਣ ਜਾ ਰਿਹਾ। ਚਲੋ ਦਿਖਾਉਂਦੇ ਆ ਜੀ ਤੁਹਾਨੂੰ ਰੌਣਕ।
ਚੱਲ ਅੱਗੇ ਦੇਖਦੇ ਆ। ਕਿੱਦਾਂ ਲੱਗਾ ਜਿੰਮੀ ਫੇ?
ਬਹੁਤ ਵਧੀਆ ਨਜ਼ਾਰੇ ਪੂਰੇ ਆ।
ਇਹਦਾ ਬਾਹਲਾ ਨਜ਼ਾਰਾ ਆਇਆ ਓਏ।
ਠੰਡ ਨੇ ਜੰਡ ਕੱਢ ਦਿੱਤੀ। ਦੇਖੋ ਵੀ ਦੋਸਤੋ।
ਇਹ ਤਾਂ ਮੈਨੂੰ ਲੱਗਦਾ ਸਤਾਰੇ ਹੀ ਉਹ ਹੀ ਲੱਗੇ ਆ, ਜਿੱਦਾਂ ਤਾਰੇ ਹੀ ਥੱਲੇ ਆ ਗਏ ਹੁੰਦੇ ਆ।
ਕਿਆ ਬਾਤਾਂ ਵੇ, ਕਿਆ ਬਾਤਾਂ ਯੂਰਪ ਦੀਆਂ। ਹੈ ਗੋਪੀ ਭਾਜੀ?
ਹਾਂ।
ਸਿਰਾ ਕਰਾਇਆ ਪਿਆ ਹੈ ਅੱਜ। ਉੱਪਰ ਹੀ ਚਾਨਣ ਚਾਨਣ ਕੀਤਾ ਪਿਆ। ਦੇਖੋ ਦੋਸਤੋ, ਇੰਜੋਏ ਕਰੋ ਯੂਰਪ ਦੀ ਸੈਰ।
ਕਿੱਦਾਂ ਵੇ, ਭੰਗੜਾ ਪਾਉਂਗਾ?
ਦੇਖਦੇ ਆ, ਅੱਗੇ ਜਾ ਕੇ ਚੱਲਦੇ ਆ, ਕੀ ਮਾਹੌਲ ਆ।
ਪੂਰੇ 12 ਵਜੇ ਮੈਨੂੰ ਲੱਗਦਾ ਸ਼ੁਰੂ ਹੋ ਜਾਣਾ ਕੰਮਾਂ ਨਾਲ।
ਬਸ ਕੁਛ ਕੁ ਟਾਈਮ ਰਹਿ ਗਿਆ ਆ ਆਪਣਾ। ਹੁਣ ਟਾਈਮ ਰਹਿ ਗਿਆ ਜੀ, 13 ਮਿੰਟ ਰਹਿ ਗਏ ਗਿਣਤੀ ਦੇ। ਜੋ ਸਾਲ ਪਿੱਛੇ, ਇਸ ਸਾਲ ਦੇ ਵਿੱਚ 13 ਮਿੰਟ ਰਹਿ ਗਏ। ਦੋਸਤੋ, ਜੋ ਜੋ ਵੀ ਗਲਤੀ ਹੋਈ ਹੈ ਇਸ ਸਾਲ ਦੇ ਵਿੱਚ, ਮਾਫੀ ਚਾਹੁੰਦੇ ਆ।
ਤੂੰ ਕਾਹਦੇ ਮਾਫੀ ਮੰਗਦਾ?
ਦੇਖੋ ਜੀ ਡਾਂਸ, ਮੱਠਾ ਮੱਠਾ ਡਾਂਸ ਵੀ ਚੱਲ ਰਿਹਾ ਆ।
ਮੂਹਰੇ ਹੋ, ਮੂਹਰੇ ਹੋ।
ਮੱਠਾ ਮੱਠਾ ਡਾਂਸ ਵੀ ਚੱਲ ਰਿਹਾ ਆ ਤੇ ਬਾਕੀ ਹੌਲੀ ਹੌਲੀ ਮੌਸਮ ਥੋੜਾ ਜਿਹਾ ਗਰਮੀ ਜਿਹੀ ਹੁੰਦੀ ਆ, ਫਿਰ ਉਸ ਹਿਸਾਬ ਨਾਲ ਦੇਖਦੇ ਆ ਕੀ ਪ੍ਰੋਗਰਾਮ ਆਪਾਂ ਕਰਦੇ ਆ। ਤੇ ਚੱਲ ਰਿਹਾ ਪ੍ਰੋਗਰਾਮ ਹੌਲੀ ਹੌਲੀ, ਲੋਕ ਆਪਣਾ ਇੰਜੋਏ ਕਰ ਰਹੇ ਨੇ। ਤੇ ਬਾਕੀ ਗੋਪੀ ਭਾਈ ਹੋਣੀ ਤੁਹਾਨੂੰ ਆਲਾ ਦੁਆਲਾ ਸਾਰਾ ਘੁਮਾ ਕੇ ਆ। ਗੋਪੀ ਭਾਈ, ਦਿਖਾ ਦਿਓ ਸਾਰਾ ਕੁਝ ਹੌਲੀ ਹੌਲੀ।
ਕਿਹੜਾ ਕਿਹੜਾ ਕਲਾਕਾਰ ਆਇਆ?
ਕਲਾਕਾਰ ਤਾਂ ਪਤਾ ਨਹੀਂ।
Vogliamo vedere tutta Piazza Garibaldi con le mani al cielo, su, su, su! Lo facciamo partire qui sul palco. Intanto vi comincio a lanciare un po' di gadget colorati. Che non riprendo. Belle le tutine.
Quanto ਹਾਂ ਜਿਮੀ, ਨਵੇ ਸਾਲ 'ਚ ਕੀ ਕਰਨਾ ਚਾਹੁੰਦਾ ਹੁਣ?
Grazie, grazie a Massimo Olivetti, al primo cittadino di questa suggestiva e meravigliosa città che è Senigallia. Ci illuminate gentilmente la piazza, quindi io ringrazio tutti i tecnici, soprattutto. Sì, Marco, ci siamo? E allora siamo a pochi secondi dal prossimo, dal nuovo anno.
1 minute ਰਹਿ ਗਿਆ ਜੀ।
Facciamo una bella ola come se questa piazza per qualche istante è diventata uno stadio. Dai, partiamo da qui, fateci vedere la magia.
ਕਿਹੜੇ ਕੰਮ ਆ ਜਿਹੜੇ ਨਹੀਂ ਕਰਨਾ ਚਾਹੁੰਦਾ ਹੁਣ, ਜਿਹੜੇ ਪਿਛਲੇ ਸਾਲ 'ਚ ਕੀਤੇ, ਨਵੇਂ ਸਾਲ 'ਚ?
Su le mani, verso la nostra destra. Rifacciamo al contrario, così finiamo questo momento. Su, su, su. E di nuovo da destra verso sinistra, dai, insieme. Bravi, così Simona tu riprendi, eh? La facciamo per l'ultima volta? Da destra verso... Uno, buon anno! Buon 2026! Senigallia, grazie per questa atmosfera suggestiva che ogni anno ci regalate. Siamo pronti per brindare, vai Gabriele, il nostro assessore Cameruccio adesso arriva.
ਰੰਗਾ ਰੰਗ ਪ੍ਰੋਗਰਾਮ ਦੇਖੋ ਜੀ।
Su, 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 su. Vai Dario, Dario, dov'è Dario? Dario, vieni a farci un video. Su, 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 del Brindisi, e ovviamente auguri a tutti voi, grazie per essere dei nostri, per aver scelto Senigallia, per aver scelto Piazza Garibaldi anche quest'anno. Happy New Year! Felice 2026, Cinzia, Simona, Sindaco Gabriele.
ਹਾਂਜੀ, ਮੇਰੀ ਵੀਡੀਓ ਦੇਖ ਰਹੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚ ਗਏ ਇਸ ਸਾਲ ਦੇ ਆਖਰੀ ਦਿਨ ਤੇ ਅੱਜ ਤੁਹਾਨੂੰ ਦਿਖਾਲਾਂਗੇ ਨਵੇਂ ਸਾਲ ਦੀਆਂ ਰੌਣਕਾਂ ਤੇ ਅੱਜ ਮਿਲਾਵਾਂਗੇ ਤੁਹਾਨੂੰ ਇੱਕ ਬਹੁਤ ਹੀ ਮੇਰਾ ਭਰਾ ਆ ਤੇ ਮਿਲਾਉਂਦੇ ਆ ਤੁਹਾਨੂੰ ਉਹਦੇ ਨਾਲ, ਤੇ ਬਣੇ ਰਹੋ ਬਲੌਗ ਦੇ ਨਾਲ। ਤੇ ਅੱਜ ਤੁਹਾਨੂੰ ਸਾਰੇ ਹੀ ਨਵੇਂ ਸਾਲ ਤੇ 12 ਵਜੇ ਸਾਰਾ ਕੁਝ ਪਟਾਕੇ ਲੋਕੀ ਖਾਂਦੇ ਪੀਂਦੇ ਦਿਖਾਉਣੇ ਆ ਅੱਜ ਸਾਰਾ ਸਿਸਟਮ ਜਿਹਾ, ਤੇ ਬਾਕੀ ਮਿਲਾਉਂਦੇ ਆ ਤੁਹਾਨੂੰ। ਹਾਂ ਬਈ ਜਿਮੀ, ਕਿੱਦਾਂ?
ਹਾਂਜੀ, ਨਮਸਤੇ ਮਿੱਤਰੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ, ਤੇ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਆਪਾਂ ਸਾਲ ਦਾ ਆਖਰੀ ਦਿਨ ਆ ਤੇ ਆਪਾਂ ਆਏ ਆ ਪਿੰਡ ਸ਼ਹਿਰ ਸੈਨੇਗਾਲੀਆ, ਜੋ ਕਿ ਸਾਡੇ ਇੱਕ ਲੋਕਲ ਆਪਣੇ ਏਰੀਏ 'ਚ ਪੈਂਦਾ ਆ। ਤੇ ਦੇਖੋ ਪਿਛਲੀ ਲੋਕੇਸ਼ਨ ਕਿੰਨਾ ਸੋਹਣਾ ਮਤਲਬ ਸਜਾਵਟ ਕੀਤੀ ਹੋਈ ਆ। ਤੇ ਬਾਕੀ ਗੋਪੀ ਭਰਾ ਦੇ ਨਾਲ ਆਪਾਂ ਇੰਜੋਏ ਕਰ ਰਹੇ ਆ। ਅੱਜ ਬਹੁਤ ਟਾਈਮ ਤੋਂ ਅਸੀਂ ਇਕੱਠੇ ਹੋਏ ਆ ਜਿੱਦਾਂ। ਤੇ ਮੇਨ ਕੀ ਆ, ਅਸੀਂ ਦੋਨੇ ਜਿੱਦਾਂ ਭਰਾ ਇਕੱਠੇ ਜਿਮ ਲਾਉਂਦੇ ਸੀ ਤੇ ਜਿਮ ਦਾ ਸ਼ੌਂਕ ਮੈਨੂੰ ਵੀ ਬਹੁਤ ਸੀਗਾ ਤੇ ਗੋਪੀ ਭਰਾ ਨੂੰ ਵੀ ਬਹੁਤ ਸੀ। ਤੇ ਅੱਜ ਪਰਮਾਤਮਾ ਨੇ ਸਬੱਬ ਬਣਾਇਆ ਸਾਡਾ, ਸਾਲ ਦੇ ਆਖਰੀ ਦਿਨ ਤੇ ਅਸੀਂ ਇਕੱਠੇ ਹੋਏ ਆ। ਚਲੋ ਤੁਹਾਨੂੰ ਅੱਗੇ ਦਿਖਾਉਂਦੇ ਆ ਜੀ, ਆ ਜਾਓ ਜੀ।
ਕਿੱਦਾਂ ਫੇਰ ਜਿਮੀ, ਇਹ ਦੱਸ ਤੂੰ, ਆਪਾਂ ਕਿੰਨੇ ਟਾਈਮ ਬਾਅਦ ਅੱਜ, ਕਿੰਨੇ ਕੁ ਦਿਨਾਂ ਬਾਅਦ ਮਿਲੇ ਆ?
ਅੱਜ ਮੇਰੇ ਹਿਸਾਬ ਨਾਲ ਤਾਂ ਆਪਾਂ ਘੱਟੋ ਘੱਟ ਨਹੀਂ ਇਕੱਠੇ ਜਿਹੜਾ ਹੋਏ ਆ ਅੱਜ ਪ੍ਰੋਗਰਾਮ ਤੇ, ਉੱਦਾਂ ਤਾਂ ਨਾਰਮਲ ਅਸੀਂ ਇੱਕ ਦੂਜੇ ਨੂੰ ਮਿਲਦੇ ਰਹਿੰਦੇ ਆ, ਜਿੱਦਾਂ ਵੀਕਐਂਡ ਤੇ ਛੁੱਟੀ ਵਾਲੇ ਦਿਨ ਮਿਲਦੇ ਰਹੀਦਾ ਆ, ਪਰ ਜਿੱਦਾਂ ਕਿ ਅੱਜ ਪ੍ਰੋਗਰਾਮ ਤੇ ਇਕੱਠੇ ਹੋਏ ਆ, ਜੋ ਸਬੱਬ ਬਣਿਆ, ਇਹ ਮੇਰੇ ਖਿਆਲ ਨਾਲ 2-3 ਕੁ ਸਾਲ ਤਾਂ ਬਾਅਦ ਹੀ ਮਿਲਿਆ, ਹੈਨਾ। ਤੇ ਮਤਲਬ ਬਹੁਤ ਵਧੀਆ ਲੱਗਾ ਆ। ਚਲੋ ਹਨਾ, ਆਪਾਂ ਇੱਕ ਇੰਜੋਏ ਵੀ ਕਰਦੇ ਆ ਤੇ ਰੌਣਕ ਮੇਲਾ ਵੀ ਦੇਖਦੇ ਆ। ਚਲੋ ਬਣਦੇ ਆ ਅਗਲੇ ਦੂਜੇ ਤੇ।
ਮਿਲਦੇ ਆ ਅੱਗੇ ਜਾ ਕੇ।
ਹਾਂਜੀ, ਤੇ
La dottoressa Elisabetta D'Amico, che è veramente preziosa come non mai con tutto il suo tanto lavoro, impeccabile. Auguri a lei e auguri ancora a tutti voi. Questa è Senigallia, sulle mani! Dai, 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 dai! Da qui decolla il Capodanno, eh! Grazie ragazze!
Vogliamo vedere tutta Piazza Garibaldi con le mani al cielo, su, su, su! Lo facciamo partire qui sul palco. Intanto vi comincio a lanciare un po' di gadget colorati.
ਚੱਲ ਪਾ ਲਾ ਭੰਗੜਾ।
ਇੰਜੋਏ ਕਰੋ, ਇੰਜੋਏ, ਪੂਰਾ ਫੁੱਲ ਇੰਜੋਏ ਕਰੋ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
Orecchie da sotto, vai! Ma che ce la balliamo tutta notte! Signori, buon 2026 a tutti! Urlo! Su, su! A lui, vai Spider-Man! Aspetta che scende e te lo riprendo! Belle le tutine, eh?
Non conta neanche il traffico che c'è.
Tutti con le mani! Tutti con le mani su! Pronti per il ritornello!
Stasera non arrivo in ritardo, senza tante parole, manda la posizione. Oh, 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 dimmi dove e quando.
E sì che riparte! Lo facciamo forte! Ci emozioniamo con la musica dance!
ਹੁਣ ਦੱਸ, ਕਿੱਦਾਂ ਗਿਆ ਨਵਾਂ ਸਾਲ? ਕਿੱਦਾਂ ਚੜ੍ਹਿਆ?
ਬਹੁਤ ਵਧੀਆ ਚੜ੍ਹਿਆ। ਹਾਂ। ਤੇ ਮੱਠਾ ਮੱਠਾ ਆਪਾਂ ਆਪਣਾ ਇੰਜੋਏ ਵੀ ਕੀਤਾ ਆ।
ਹਾਂ।
ਤੇ ਲੋਕਾਂ ਦਾ ਵੀ ਇੰਜੋਏ ਦੇਖਿਆ ਆ ਕਿ ਕੋਈ ਖਿੜ ਖੱਪ ਨਹੀਂ ਹੋਈ।
ਪਰ ਰੱਛ ਬਹੁਤ ਸੀਗਾ ਨਾ।
ਰੱਛ ਬਹੁਤ ਸੀ, ਪਰ ਪੰਗਾ ਕੀ ਆ, ਠੰਡ ਬਹੁਤ ਸੀ।
ਠੰਡ ਕਿੰਨਾ ਟੈਂਪਰੇਚਰ ਹੋਊਗਾ? ਮਾਈਨਸ ਕਿੰਨਾ ਆ?
ਮਾਈਨਸ ਮੈਨੂੰ ਲੱਗਦਾ ਇੱਕ ਤੋਂ ਵੀ ਘੱਟ ਹੀ ਆ, ਜੇ ਹਿਸਾਬ ਨਾਲ ਸਿਰ ਨੂੰ ਫੜਦੀ ਆ ਠੰਡ।
ਪਰ ਲੋਕੀ ਤਾਂ ਬਾਹਲੇ ਆ ਇੱਥੇ ਘੁੰਮਦੇ।
ਹਾਂ, ਲੋਕੀ ਫੇਰ ਤੈਨੂੰ ਪਤਾ ਇਹਨਾਂ ਲੋਕਾਂ ਨੂੰ ਗੋਪੀ ਏਦਾਂ ਆ, ਤੈਨੂੰ ਪਤਾ ਇਹਨਾਂ ਨੂੰ ਮੇਨ ਬਸ ਆਪਣੇ ਇੰਜੋਏ ਨਾਲ ਮਤਲਬ ਹੁੰਦਾ।
ਆਹ ਦੇਖ ਤਾਂ।
ਇਹ ਨਹੀਂ ਦੇਖਣਾ ਕਿ ਗਰਮੀ ਆ, ਠੰਡ ਆ। ਜਿੱਦਾਂ ਕਿ ਆਪਾਂ ਦੇਖ ਲਓ ਕਿ ਆਪਣੇ ਜ਼ਿਆਦਾਤਰ ਕਲਚਰ ਦੇ ਵਿੱਚ ਕੀ ਸੋਚ ਲੋਕੀ, ਯਾਰ ਛੱਡੋ ਯਾਰ, ਕੀ ਜਾਣਾ, ਹਨਾ, ਘਰੇ ਬੈਠੋ ਆਰਾਮ ਨਾਲ, ਹਨਾ। ਪਰ ਇਹਨਾਂ ਲੋਕਾਂ ਨੂੰ ਇਹ ਨਹੀਂ ਹੈਗਾ ਗੋਪੀ, ਇਹ ਲੋਕ ਜਿੱਦਾਂ ਨਾ ਆਪਣਾ ਇੰਜੋਏ ਨੂੰ ਪਹਿਲ ਦਿੰਦੇ ਆ, ਹਨਾ, ਤੇ ਆਪਣਾ ਇੰਜੋਏ ਕਰਦੇ ਆ, ਸਟ੍ਰੈਸ ਨਹੀਂ। ਵਧੀਆ ਗੱਲ ਆ ਕਿਉਂਕਿ ਦਿਮਾਗ ਤੇ ਸਟ੍ਰੈਸ ਨਹੀਂ ਹੁੰਦੀ, ਹਨਾ।
ਹਾਂ, ਆਪਾਂ ਤਾਂ ਇੰਜੋਏ ਪੂਰਾ ਕੀਤਾ ਹਨਾ। ਆਪਣਾ ਭੰਗੜਾ ਭੁੰਗੜਾ ਪਾ ਲਿਆ।
ਭੰਗੜਾ ਪਾ ਲਿਆ ਤੇ ਆਪਾਂ ਮਾੜਾ ਜਿਹਾ ਨਵੇਂ ਸਾਲ ਤੇ ਸ਼ਗਨ ਜਿਹਾ ਕਰ ਲਿਆ।
ਚੱਲ ਫੇਰ ਉਹਨਾਂ ਨੂੰ ਫੇਰ ਇੱਥੇ ਵੀਡੀਓ ਬੰਦ ਕਰ ਦਈਏ।
ਤੇ ਹੁਣ ਆਪਾਂ ਕਰ
ਤੇ ਸਾਰਿਆਂ ਨੂੰ ਵਧਾਈਆਂ ਦੇ ਦੇ ਫੇਰ ਨਵੇਂ ਸਾਲ ਦੀਆਂ।
ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ। ਹੱਸਦੇ ਰਹੋ, ਖੁਸ਼ ਰਹੋ, ਇੰਜੋਏ ਕਰੋ, ਜ਼ਿੰਦਗੀ ਨੂੰ ਇੰਜੋਏ ਕਰੋ। ਜ਼ਿੰਦਗੀ ਨੂੰ ਹੰਢਾਉਣਾ ਨਹੀਂ, ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਇੰਜੋਏ ਕਰੋ। ਠੀਕ ਹੈ ਦੋਸਤੋ, ਓਕੇ।
ਤੇ ਲਾਈਕ ਕਮੈਂਟ ਜ਼ਰੂਰ ਕਰ ਦਿਓ।
ਸਾਰੇ ਜਣੇ ਮੇਰੇ ਵੀਰ ਭਰਾ ਭੈਣਾਂ ਜੋ ਵੀ ਆ, ਤੇ ਲਾਈਕ ਤੇ ਕਮੈਂਟ ਜ਼ਰੂਰ ਗੋਪੀ ਭਰਾ ਦੀ ਵੀਡੀਓ ਨੂੰ, ਵਲੌਗ ਨੂੰ ਸਾਰੇ ਜਣੇ ਲਾਈਕ ਕਮੈਂਟ ਜ਼ਰੂਰ ਕਰਿਓ। ਠੀਕ ਹੈ ਜੀ।
ਤੇ ਮਿਲਦੇ ਆਂ ਫਿਰ ਕਿਸੇ ਅਗਲੀ ਵੀਡੀਓ 'ਚ, ਹੈਂ।
ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।